ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਜਿਹੜੇ ਵਿਵੇਕੀ ਹੈ ਉਹ ਫਿਰ ਵਿਚਾਰਨ ਲੱਗ ਪੈਂਦੇ ਆ, ਆਪਣੀ ਜ਼ਿੰਦਗੀ ਦੇ ਹਰ ਮਸਲੇ ਨੂੰ ਵਿਚਾਰਦੇ ਆ, ਸੋਚਦੇ ਆ, ਲੰਮੀ ਸੋਚਦੇ ਆ। ਜੋੜ ਘਟਾਓ ਇੱਕ ਮਿੰਟ 'ਚ ਉਹਨਾਂ ਦਾ ਮਾਈਂਡ ਕਰ ਲੈਂਦਾ, ਸਾਰੀ ਪਿਕਚਰ ਵੇਖ ਲੈਂਦੇ ਆ, ਫਿਰ ਆਪਣੀ ਜ਼ਿੰਦਗੀ ਦੇ ਡਿਸੀਜਨ ਬਣਾਉਂਦੇ ਐ, ਫੈਸਲੇ ਲੈਂਦੇ ਐ। ਪਰ ਭਗਤ ਰਵਿਦਾਸ ਜੀ ਕਹਿੰਦੇ ਐ ਸਾਡੀ ਪ੍ਰੋਬਲਮ ਪੈ ਗਈ, ਮਾਧੋ ਅਵਿਦਿਆ ਹਿਤ ਕੇ, ਸਾਡਾ ਪਿਆਰ ਅਗਿਆਨਤਾ ਨਾਲ ਪੈ ਗਿਆ। ਵਿਵੇਕ ਦੀਪ ਮਲੀਨ, ਧਿਆਨ ਨਾਲ ਸਮਝੋ ਜੀ, ਉਹ ਜਿਹੜੀ ਚਿਮਣੀ ਹੁੰਦੀ ਸੀ ਨਾ ਉਹਦੀ ਉਹਦੀ ਲਾਲਟੈਨ ਦੇ ਆਲੇ ਦੁਆਲੇ ਕੱਚ ਦੀ, ਉਹਨੂੰ ਚਿਮਣੀ ਕਹਿੰਦੇ ਸੀ ਮੇਰੇ ਖਿਆਲ, ਜਿਹੜੀ ਲਾਲਟੈਨ ਦੇ ਆਲੇ ਦੁਆਲੇ ਹੁੰਦੀ ਸੀ, ਤੇ ਉਹ ਕਾਲੀ ਹੋ ਜਾਂਦੀ ਸੀ ਧੂਏ ਦੇ ਨਾਲ, ਮਿੱਟੀ ਦੇ ਤੇਲ ਨਾਲ। ਫਿਰ ਉਹਨੂੰ ਸਾਫ਼ ਕਰਨਾ ਪੈਂਦਾ ਸੀ, ਫਿਰ ਲਾਲਟੈਨ ਦਾ ਚਾਨਣ ਜਿਹੜਾ ਨਾ ਉਹ ਪੂਰੀ ਤਰ੍ਹਾਂ ਨਾਲ ਬਾਹਰ ਆਉਂਦਾ ਸੀ। ਇੱਥੇ ਭਗਤ ਰਵਿਦਾਸ ਜੀ ਕਹਿੰਦੇ ਐ ਵੀ ਮਾਧੋ ਅਵਿਦਿਆ ਹਿਤ ਕੀਨ, ਸਾਡਾ ਪਿਆਰ ਤੇ ਅਗਿਆਨਤਾ ਨਾਲ ਹੈ, ਸਾਨੂੰ ਤੇ ਅਗਿਆਨਤਾ ਦੀਆਂ ਗੱਲਾਂ ਚੰਗੀਆਂ ਲੱਗਦੀਆਂ, ਗਿਆਨ ਕਿੱਥੇ ਚੰਗਾ ਲੱਗਦਾ ਜੀ ਸਾਨੂੰ? ਅਗਿਆਨਤਾ ਦੀਆਂ ਗੱਲਾਂ ਚੰਗੀਆਂ ਲੱਗਦੀਆਂ, ਗਿਆਨ ਨਹੀਂ ਚੰਗਾ ਲੱਗਦਾ। ਅਸੀਂ ਤੇ ਗਿਆਨ ਦੇ ਵੈਰੀ ਆਂ, ਚੰਗੇ ਚੰਗੀਆਂ ਗੱਲਾਂ ਦੇ ਤੇ ਅਸੀਂ ਵੈਰੀ ਆਂ। ਅਗਿਆਨਤਾ ਸੁਣਾਉਣੀ ਹੈ ਨਾ ਤੁਸੀਂ, ਅਗਿਆਨ ਦੇਣਾ, ਅਗਿਆਨ ਮਾਫ ਕਰਨਾ, ਜਬਲੀਆਂ ਸਿੱਧੀਆਂ ਜਿਹੀਆਂ ਗੱਲਾਂ ਤੁਸੀਂ ਕਰਨੀਆਂ, ਤੇ ਤੁਸੀਂ ਜਿਵੇਂ ਮਰਜ਼ੀ ਕਰੋ ਤੁਹਾਨੂੰ ਕੋਈ ਪ੍ਰੋਬਲਮ ਥੋੜਾ ਅੱਜ। ਤੇ ਜੇ ਥੋੜੀਆਂ ਜਿਹੀਆਂ ਗੱਲਾਂ ਗਿਆਨ ਦੀਆਂ ਕਰਨੀਆਂ ਤੇ ਤੁਹਾਨੂੰ ਪਤਾ ਨਹੀਂ ਕਿੰਨੀ ਮਿਹਨਤ ਕਰਕੇ ਕਰਨੀਆਂ ਪੈਣੀਆਂ, ਕਿੰਨੀਆਂ ਸਿਕਿਉਰਿਟੀਆਂ ਲਾ ਲਾ ਕੇ ਕਰਨੀਆਂ ਪੈਂਦੀਆਂ। ਤੇ ਜਿੰਨਾ ਚਿਰ ਤੁਸੀਂ ਸਿੱਧੀਆਂ ਗੱਲਾਂ ਕਰੀ ਚੱਲੋ ਇੱਥੇ ਕੋਈ ਪ੍ਰੋਬਲਮ ਨਹੀਂ, ਕਿਉਂਕਿ ਉਹਦੇ ਗਾਹਕ ਬਹੁਤ ਹੈ। ਵਿਵੇਕ ਦਾ ਦੀਵਾ ਜਿਹੜਾ ਆ, ਕਹਿੰਦੇ ਸਾਡਾ ਵਿਵੇਕ ਦੀਪ ਮਲੀਨ, ਉਹ ਤੇ ਮੈਲਾ ਹੋਇਆ ਪਿਆ, ਤੇ ਸਾਡਾ ਜਿਹੜਾ ਮੋਹ ਹੈ ਉਹ ਅਗਿਆਨਤਾ ਨਾਲ ਹੈ। ਅਗਿਆਨਤਾ ਚੰਗੀ ਲੱਗਦੀ ਹੈ, ਗਿਆਨ ਨਹੀਂ ਚੰਗਾ ਲੱਗਦਾ। ਚੱਜ ਦੀਆਂ ਗੱਲਾਂ ਨਹੀਂ ਇੱਥੇ ਪਸੰਦ ਕਰਦਾ ਕੋਈ। ਪੁੱਠੇ ਸਿੱਧੇ ਰਾਹ ਤੋਰਨ ਵਾਲੇ ਬੰਦੇ ਜਿਹੜੇ ਆ ਸਾਨੂੰ ਵਧੀਆ ਲੱਗਦੇ ਆ। ਕਿੰਨੇ ਬੰਦੇ ਸਾਡੇ ਵਿੱਚ ਹੋਣਗੇ ਜਦੋਂ ਆਪਾਂ ਆਹ ਗੱਲਾਂ ਕਰ ਲੈਂਦੇ ਆ, ਉਹਨਾਂ ਨੂੰ ਲੱਗਦਾ ਯਾਰ ਸੁਸਤੀ ਜੀ ਪੈਂਦੀ ਐ। ਮੈਨੂੰ ਕਈ ਬੰਦੇ ਕਹਿ ਵੀ ਦਿੰਦੇ, ਭਾਈ ਸਾਹਿਬ ਪਹਿਲਾਂ ਗੱਲਾਂ ਬਹੁਤ ਵਧੀਆ ਦੀਵਾਨ ਤੁਹਾਡਾ ਲੱਗ, ਹੁਣ ਕੀ ਹੋ ਗਿਆ? ਕਹਿੰਦਾ ਕਹਿੰਦਾ ਹੁਣ ਨਹੀਂ ਮੈਨੂੰ ਪਸੰਦ। ਕੀ ਹੋ ਗਿਆ ਬਈ? ਉਦੋਂ ਆਪਾਂ ਸਾਖੀਆਂ ਪੜ੍ਹ ਲਓ ਤੇ ਸੁਣਾ ਦਿਓ, ਬੜਾ ਸੌਖਾ ਹੈ ਜੀ, ਮੇਰੇ ਲਈ ਵੀ ਬੜਾ ਸੌਖਾ ਹੈ। ਕਿਤਾਬਾਂ ਪੜ੍ਹੀ ਚੱਲੋ, ਸੁਣਾਈ ਚੱਲੋ, ਰੱਟਾ ਰੱਟਾ ਲਾ ਲਿਆ, ਸੁਣਾ ਲਿਆ। ਪਰ ਜਿੰਨਾ ਚਿਰ ਅਸੀਂ ਆਪਣੀ ਗੱਲ ਨਹੀਂ ਕਰਦੇ ਓਨਾ ਚਿਰ ਕੁਝ ਨਹੀਂ ਹੋ ਸਕਦਾ। ਧਿਆਨ ਨਾਲ ਸਮਝਿਓ ਗੱਲ। ਪਰਸੋਂ ਚੌਥੇ ਇੱਕ ਬੰਦਾ ਕਹਿੰਦਾ ਇਤਿਹਾਸ ਤੁਸੀਂ ਘੱਟ ਸੁਣਾਉਂਦੇ ਆ, ਇਤਿਹਾਸ ਤੋਂ ਬਿਨਾਂ ਤੇ ਖਤਮ ਹੋ ਜੂ ਸਾਰਾ ਕੁਝ।
ਇੱਥੇ ਮੈਨੂੰ ਖੜਾ ਮਿਲਿਆ, ਕਹਿੰਦਾ ਇਤਿਹਾਸ ਤੇ ਜ਼ਰੂਰੀ ਹੈ ਭਾਈ ਸਾਹਿਬ, ਇਤਿਹਾਸ ਤੇ ਬਹੁਤ ਜ਼ਰੂਰੀ ਹੈ। ਮੈਂ ਕਿਹਾ ਮੈਂ ਤੇ ਆਪ ਕਹਿੰਦਾ ਜ਼ਰੂਰੀ, ਮੈਂ ਤੇ ਕਦੇ ਨਹੀਂ ਕਿਹਾ ਵੀ ਨਹੀਂ ਜ਼ਰੂਰੀ। ਕਹਿੰਦਾ ਇਤਿਹਾਸ ਤੋਂ ਹੀ ਪਤਾ ਲੱਗੂ ਨਾ ਵੀ ਅਸੀਂ ਕੀ ਕਰੀਏ ਤੇ ਕੀ, ਬੋਲੋ, ਇਤਿਹਾਸ ਤੋਂ ਹੀ ਪਤਾ ਲੱਗੂ ਵੀ ਕੀ ਕਰੀਏ ਕੀ ਨਾ ਕਰੀਏ। ਮੈਂ ਕਿਹਾ ਤੇਰੇ ਬਾਪੂ ਦਾ ਇਤਿਹਾਸ ਸੁਣਾ, ਦਾਦੇ ਦਾ ਸੁਣਾ। ਕਹਿੰਦਾ ਕਿਵੇਂ? ਮੈਂ ਕਿਹਾ ਤੂੰ ਇਤਿਹਾਸ ਸੁਣਾ ਵੀ ਤੇਰਾ ਦਾਦਾ ਕੌਣ ਸੀ, ਦਾਦੇ ਦਾ ਨਾਂ ਫਲਾਣਾ ਸਿੰਘ ਸੀ ਉਹ। ਮੈਂ ਕੀ ਕਰਦਾ ਸੀ, ਇਤਿਹਾਸ ਥੋੜਾ ਜਿਹਾ ਤੇ ਹੋਣਾ। ਕਹਿੰਦਾ ਉਹਦਾ ਵਿਆਹ ਹੋਇਆ ਸੀ, ਉਹਦੇ ਚਾਰ ਬੱਚੇ ਸੀ। ਅੱਛਾ, ਕੰਮ ਮੈਂ ਕਿਹਾ ਕੀ ਕਰਦੇ? ਮੇਰੇ ਉਹ ਕਹਿੰਦੇ ਖੇਤੀਬਾੜੀ ਕਰਦੇ ਹੁੰਦੇ ਸੀ। ਮੈਂ ਕਿਹਾ ਇਤਿਹਾਸ ਸੁਣਾ ਨਾ ਵੀ ਕਾਹਦੇ ਨਾਲ ਕਰਦੇ ਸੀ। ਕਹਿੰਦਾ ਬਲਦਾਂ ਨਾਲ ਕਰਦੇ ਹੁੰਦੇ ਸੀ। ਮੈਂ ਕਿਹਾ ਇਹ ਇਤਿਹਾਸ ਹੈ ਤੇਰੇ ਦਾਦੇ ਦਾ? ਕਹਿੰਦਾ ਹਾਂ। ਮੈਂ ਕਿਹਾ ਹੁਣ ਸਿੱਖਿਆ ਲੈ। ਕਿਵੇਂ? ਕਹਿੰਦਾ, ਮੈਂ ਕਿਹਾ ਲੈ ਸਿੱਖਿਆ ਵੀ ਕਿਵੇਂ ਲੈਣੀ ਹੈ, ਵੀ ਹੁਣ ਬਲਦਾਂ ਨਾਲ ਖੇਤੀ ਕਰਿਆ ਕਰ, ਬਾਪੂ ਤੋਂ ਸਿੱਖਿਆ ਤੇ ਹੀ ਲੈਣੀ ਹੈ। ਤੇਰੇ ਬੱਚੇ ਕਿੰਨੇ ਆ? ਕਹਿੰਦੇ ਇੱਕ ਹੀ ਮੁੰਡਾ। ਮੈਂ ਕਿਹਾ ਚਾਰ ਵੀ ਚਾਹੀਦੇ ਤੇਰੇ, ਬਾਪੂ ਤੋਂ ਸਿੱਖਿਆ ਲੈ। ਕਹਿੰਦਾ ਉਦੋਂ ਚਾਰ ਦਾ ਜ਼ਮਾਨਾ ਸੀ, ਹੁਣ ਬੋਲੋ। ਮੈਂ ਕਿਹਾ ਖੇਤੀ ਕਾਹਦੇ ਨਾਲ ਕਰਦੇ ਹੋ? ਟਰੈਕਟਰ ਨਾਲ। ਮੈਂ ਕਿਹਾ ਉਦੋਂ ਜ਼ਮਾਨਾ ਹਲਾਂ ਦਾ ਸੀ, ਅੱਜ ਬਸ ਤੇਰੇ ਲਈ ਇੰਨਾ ਹੈ ਕਿ ਦਾਦਾ ਕੁਛ ਕਰਦਾ ਸੀ, ਕਰਨਾ ਤੈਨੂੰ ਆਪਣੇ ਤਰੀਕੇ ਨਾਲ ਪੈਣਾ ਹੈ। ਉੱਥੋਂ ਵੇਖ ਕੇ ਤੂੰ ਕਿਵੇਂ ਕਰੇਗਾ? ਉਹਨਾਂ ਦੇ ਫੈਸਲੇ ਤੇਰੇ ਫੈਸਲੇ ਕਿੱਦਾਂ? ਕਹਿੰਦਾ ਜੀ ਜ਼ਿੰਦਗੀ ਦੇ ਫੈਸਲੇ ਲੈਣ ਲਈ ਇਤਿਹਾਸ ਤੇ ਜ਼ਰੂਰੀ ਹੈ, ਉਹਨਾਂ ਦੇ ਫੈਸਲਿਆਂ ਵਰਗੇ ਤੇਰੇ ਫੈਸਲੇ ਕਿੱਦਾਂ ਹੋ ਜਾਣਗੇ? ਗੁਰੂ ਗੋਬਿੰਦ ਸਿੰਘ ਦਾ ਫੈਸਲਾ ਚਮਕੌਰ ਦੀ ਗੜ੍ਹੀ ਦੇ ਵਿੱਚ ਲੜਨਾ, ਲੈ ਫੈਸਲਾ। ਕਿਹੜੀ ਲੜਾਈ ਹੈ, ਕਿਹੜੀ ਚਮਕੌਰ ਦੀ ਗੜ੍ਹੀ ਹੈ ਤੇ ਕਿਹਨੂੰ ਮਾਰੇਗਾ ਦੱਸ, ਲੈ ਫੈਸਲਾ। ਆਪੋ ਆਪਣੀ ਜ਼ਿੰਦਗੀ ਹੈ, ਹਰ ਸਿਚੁਏਸ਼ਨ ਵੱਖਰੀ ਹੈ ਤੇ ਤੁਹਾਨੂੰ ਫੈਸਲੇ ਵੇਖਿਓ, ਮੇਰੀ ਗੱਲ ਧਿਆਨ ਨਾਲ ਸੁਣਿਓ। ਗੁਰੂ ਨਾਨਕ ਦਾ ਇਤਿਹਾਸ ਤੇ ਗੁਰੂ ਗੋਬਿੰਦ ਸਿੰਘ ਦੇ ਇਤਿਹਾਸ 'ਚ ਫਰਕ ਹੈ ਕਿ ਨਹੀਂ? ਬੋਲੋ। ਗੁਰੂ ਨਾਨਕ ਦੇ ਕੰਮਾਂ ਤੇ ਗੁਰੂ ਗੋਬਿੰਦ ਸਿੰਘ ਦੇ ਕੰਮਾਂ 'ਚ ਫਰਕ ਹੈ ਕਿ ਨਹੀਂ ਹੈ? ਹੈ। ਗੁਰੂ ਅੰਗਦ ਗੁਰੂ ਨਾਨਕ ਸਾਹਿਬ ਨੇ ਜੋ ਕੀਤਾ ਉਹ ਹੋਰ ਤਰ੍ਹਾਂ ਦਾ, ਗੁਰੂ ਅੰਗਦ ਸਾਹਿਬ ਨੇ ਜੋ ਕੀਤਾ ਉਹ ਹੋਰ ਤਰ੍ਹਾਂ ਦਾ, ਗੁਰੂ ਅਮਰਦਾਸ ਜੀ ਨੇ ਜੋ ਕੀਤਾ ਉਹ ਹੋਰ ਤਰ੍ਹਾਂ ਦਾ, ਗੁਰੂ ਰਾਮਦਾਸ ਜੀ ਨੇ ਜੋ ਕੀਤਾ ਉਹ ਹੋਰ ਤਰ੍ਹਾਂ ਦਾ। ਪਿਛਲਿਆਂ ਤੋਂ ਇਹ ਥੋੜਾ ਵੀ ਜੇ ਉਹ ਵੀ ਪੈਦਲ ਗਏ ਆ ਮੈਂ ਵੀ ਪੈਦਲ ਜਾਊਂ, ਉਹਨਾਂ ਨੇ ਹਲ ਵਾਹਿਆ ਮੈਂ ਵੀ ਹਲ ਵਾਹੂੰ। ਬਸ ਗੁਰੂ ਅਰਜਨ ਦੇਵ ਜੀ ਕਹਿੰਦੇ ਐ ਗੁਰੂ ਨਾਨਕ ਨੇ ਕੁਝ ਕੀਤਾ ਹੈ ਤੇ ਮੈਂ ਕਰਨਾ, ਪਰ ਕਰਨਾ ਆਪਣੇ ਤਰੀਕੇ ਦਾ। ਆਖੋ ਸਤਨਾਮ ਸਮਝਦੇ ਨਾ ਗੱਲ?
ਸ੍ਰੀ ਵਾਹਿਗੁਰੂ।
ਵੇਖੋ, ਗੁਰੂ ਗੋਬਿੰਦ ਸਿੰਘ ਕਹਿੰਦੇ ਗੁਰੂ ਨਾਨਕ ਨੇ ਕੁਝ ਕੀਤਾ ਹੈ ਤੇ ਮੈਂ ਵੀ ਕਰਨਾ ਹੈ। ਐਦਾਂ ਹੀ ਆ ਮੇਰੇ ਵੀਰੋ, ਬਜ਼ੁਰਗੋ, ਭਾਈਓ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਸਾਡਾ ਦਾਦੇ ਨੇ ਕੁਝ ਕੀਤਾ ਹੈ ਤੇ ਮੈਂ ਆਪਣੀ ਆਪਣੀ ਜ਼ਿੰਦਗੀ ਵਿੱਚ ਕੁਝ ਕਰਨਾ ਹੈ। ਪਰ ਜ਼ਰੂਰੀ ਹੈ ਵੀ ਉਹ ਦਾਦੇ ਦਾ ਕੀਤਾ ਹੀ ਤੂੰ ਕਰੇਗਾ? ਐਂ ਤੇ ਕੰਮ ਚੱਲਣਾ ਹੀ ਨਹੀਂ। ਕੀਤਾ ਹੈ ਕੁਝ, ਉਹਨਾਂ ਨੇ ਆਪਣੇ ਟਾਈਮ ਤੇ ਵਧੀਆ ਕੀਤਾ ਤੇ ਮੈਂ ਆਪਣੇ ਟਾਈਮ ਤੇ ਵਧੀਆ ਕਰਨਾ।